ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਸੀਗੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ।
ਬਾਰਾਂ ਬਾਰਾਂ ਹਜ਼ਾਰ ਕਿਸ ਚੀਜ਼ ਦੇ ਡਿਮਾਂਡ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ 'ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ ਜੀ।
ਅੱਛਾ। ਤੇ ਅਹ, ਮੰਗ ਰਿਹਾ ਸੀਗਾ ਪੈਸੇ death certificate, birth birth certificate, death certificate.
death certificate ਜੀ।
ਤੇ ਕਿਸ ਗੱਲ ਦੇ ਮੰਗ ਰਿਹਾ ਸੀਗਾ ਇਹ ਕੋਈ ਪਤਾ ਨਹੀਂ?
ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ ਜੀ।
ਤੇ ਰਾਤ ਪੈ ਗਏ
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ ਹਾਂ ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।
ਉਹਨਾਂ ਕੋਰਟ ਲੈ ਕੇ ਚੱਲੇ?